ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਦੇ ਵੱਲੋਂ ਨਸ਼ੇ ਨੂੰ ਲੈ ਕੇ ਸਖਤ ਕਾਰਵਾਈ ਕੀਤੀ ਜਾ ਰਹੀ ਹੈ। ਹਾਲਾਂਕਿ ਜੇਕਰ ਵਿਅਕਤੀ ਕੋਈ ਨਸ਼ਾ ਤਸਕਰੀ ਕਰਦਾ ਹੈ ਤਾਂ ਉਸ ਨੂੰ ਫੜ ਕੇ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਪਹੁੰਚਾਇਆ ਜਾ ਰਿਹਾ ਹੈ। ਉਧਰ ਪੰਜਾਬ ਦੀ ਜਵਾਨੀ ਨੂੰ ਖਰਾਬ ਕਰ ਰਹੇ ਇਹ ਜੋ ਨਸ਼ਾ ਤਸਕਰ ਨੇ, ਇਹਨਾਂ ਦੇ ਵਿੱਚੋਂ ਇੱਕ ਅਜਿਹਾ ਹੋਰ ਨਸ਼ਾ ਤਸਕਰ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ ਹੈ, ਜਿਸ ਦੇ ਕੋਲੋਂ ਹੈਰੋਇਨ ਬਰਾਮਦ ਹੋਈ ਹੈ। ਦੱਸਦੇ ਕਿ ਗ੍ਰਿਫਤਾਰ ਕੀਤੇ ਗਏ ਵਿਅਕਤੀ ਦੀ ਪਹਿਚਾਣ ਰਾਜਵਿੰਦਰ ਸਿੰਘ ਵਜੋਂ ਹੋਈ ਹੈ, ਜੋ ਕਿ ਪਿੰਡ ਰੋਹਟੀ ਛੰਨਾ ਦਾ ਰਹਿਣ ਵਾਲਾ ਹੈ। ਇਹ ਵਿਅਕਤੀ ਪਿੰਡ ਦੇ ਸ਼ਮਸ਼ਾਨ ਘਾਟ 'ਚ ਹੈਰੋਇਨ ਵੇਚ ਰਿਹਾ ਸੀ, ਜਿਸ ਨੂੰ ਮੌਕੇ ਤੇ ਪੁਲਿਸ ਦੇ ਵੱਲੋਂ ਕਾਬੂ ਕਰ ਲਿਆ ਗਿਆ। ਪੁਲਿਸ ਨੇ ਇਸ ਵਿਅਕਤੀ ਦੇ ਖਿਲਾਫ ਐਨਡੀਪੀਐਸ ਐਕਟ ਤਹਿਤ ਵੀ ਮਾਮਲਾ ਦਰਜ ਕਰ ਦਿੱਤਾ ਹੈ। ਤੇ ਉਧਰ ਪੁਲਿਸ ਦਾ ਕਹਿਣਾ ਹੈ ਕਿ ਇਸ ਵਿਅਕਤੀ ਤੋਂ ਬਰੀਕੀ ਦੇ ਨਾਲ ਪੁੱਛ ਪੜਤਾਲ ਕੀਤੀ ਜਾਵੇਗੀ ਤਾਂ ਜੋ ਪਤਾ ਲੱਗੇ ਕਿ ਆਖਿਰ ਇਹ ਵਿਅਕਤੀ ਕਿਸ ਵਿਅਕਤੀ ਕੋਲੋਂ ਕਿੱਥੋਂ ਨਸ਼ਾ ਲਿਆਉਂਦਾ ਸੀ ਤੇ ਅੱਗੇ ਕਿੱਥੇ-ਕਿੱਥੇ ਸਪਲਾਈ ਕਰਦਾ ਸੀ।
ਦੋਸ਼ੀ ਹੈਗਾ ਜੀ ਰਾਜਵਿੰਦਰ ਸਿੰਘ ਪੁੱਤਰ ਫੌਜਾ ਸਿੰਘ, ਵਾਸੀ ਪਿੰਡ ਰੋਹਟੀ ਛੰਨਾ। ਇਹਦੇ ਕੋਲੋਂ 15 ਗ੍ਰਾਮ ਹੈਰੋਇਨ ਬਰਾਮਦ ਕੀਤੀ ਆ ਅਸੀਂ ਤੇ ਮੁਕੱਦਮਾ ਨੰਬਰ ਹੈਗਾ ਸਾਡਾ, ਮੁਕੱਦਮਾ ਨੰਬਰ ਹੈਗਾ ਜੀ ਸਾਡਾ 22, ਮਿਤੀ 4/2/2006, 21 NDPS act, PS Sadar Patiala, PS
ਤੇ ਪਹਿਲਾਂ ਵੀ ਕੋਈ ਮੁਕੱਦਮਾ ਚੱਲ ਰਿਹਾ ਜੀ?
ਮੁਕੱਦਮਾ ਚੱਲ ਰਿਹਾ ਜੀ, ਇਹਦੇ ਪਹਿਲਾਂ ਵੀ ਚੱਲ ਰਿਹਾ, ਐਨਡੀਪੀਐਸ ਐਕਟ ਦਾ ਮੁਕੱਦਮਾ ਚੱਲ ਰਿਹਾ। ਇਹ ਰੋਹਟੀ ਛੰਨਾ ਕੋਲੋਂ ਇੱਧਰ ਮੜੀਆਂ ਪੈਂਦੀਆਂ ਬੈਕ ਸਾਈਡ ਦੇ ਉੱਤੇ, ਇਹ ਸਕੂਟਰੀ ਦੇ ਉੱਤੇ ਆਪਣੀ ਜਾ ਕੇ ਗਾਹਕਾਂ ਨੂੰ ਮਤਲਬ ਕਿ ਰਿਟੇਲ ਦੇ ਵਿੱਚ ਮਿਲਾ ਬਲਾ ਦਿੰਦਾ ਸੀਗਾ ਜੀ।
ਕਿੰਨਾ ਸਮਾਨ ਬਰਾਮਦ ਹੋਇਆ?
ਇਹ 15 ਗ੍ਰਾਮ ਹੈਰੋਇਨ ਜੀ। ਬਿਲਕੁਲ ਜੀ ਬਿਲਕੁਲ, ਕੋਈ ਵੀ ਨਸ਼ਾ ਵੇਚੂਗਾ ਜਾਂ ਕੋਈ ਨਸ਼ਾ ਖਰੀਦੂਗਾ ਜਾਂ ਕਿਵੇਂ ਵੀ ਹੈਗਾ, ਅਸੀਂ ਸਖਤ ਤੋਂ ਸਖਤ ਕਾਰਵਾਈ ਕਰਾਂਗੇ ਤੇ ਇਹਨਾਂ ਨੂੰ ਜੇਲ੍ਹਾਂ ਦੇ ਵਿੱਚ ਧੱਕਾਂਗੇ।